ਓਏ ਆਹ ਦੇਖੋ ਬਾਬੇ ਦੀ ਹੱਟੀ। ਓਏ ਉੱਧਰ ਦੇਖੋ ਰਸ਼ ਪਿਆ ਠਾਠਾ ਮਾਰਦਾ। ਪੰਜ ਪੰਜ ਸੌ ਵਾਲੇ ਲੈ ਜਾਓ ਸੌ ਸੌ ਰੁਪਏ ਚ, ਤਿੰਨ ਤਿੰਨ ਹਜ਼ਾਰ ਵਾਲੇ ਲੈ ਜਾਓ ਪੰਜ ਪੰਜ ਹਜ਼ਾਰ ਚ, ਦਸ ਦਸ ਹਜ਼ਾਰ ਵਾਲੇ ਲੈ ਜਾਓ ਚਾਰ ਚਾਰ ਹਜ਼ਾਰ ਚ। ਆਹ ਚੱਕੋ, ਜਿਹੜੇ ਬਾਜ਼ਾਰ 'ਚ ਚਾਰ ਚਾਰ ਸੌ, ਪੰਜ ਪੰਜ ਸੌ, ਇੱਥੋਂ ਲੈ ਜਾਓ ਸੌ ਸੌ ਰੁਪਏ ਚ ਸੂਟ, ਜਿੰਨਾ ਮਰਜ਼ੀ ਪੰਜ ਮੀਟਰ ਕੱਪੜਾ ਸੌ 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 ਰੁਪਏ ਚ।
ਸੌ ਸੌ ਰੁਪਏ ਸੂਟ ਦੇ ਰਹੇ ਆ ਭਾਜੀ, ਬੰਡਲਾਂ ਦੇ ਬੰਡਲ ਹੈ। ਇਹ
ਤੇ ਬਾਰਾਂ ਬਾਰਾਂ ਸੌ ਦੇ ਵੈਲਵਟ ਦੇ ਸੂਟ ਇੱਥੇ ਤਿੰਨ ਤਿੰਨ ਸੌ ਚ, ਤਿੰਨ ਤਿੰਨ ਸੌ ਰੁਪਏ ਚ
ਤਿੰਨ ਤਿੰਨ ਸੌ ਰੁਪਏ, ਤਿੰਨ ਤਿੰਨ ਸੌ ਰੁਪਏ ਪਿਓਰ ਸ਼ਿਮਰ ਦੇ ਉੱਪਰ ਸੂਟ, ਪੂਰਾ ਜਾਲ ਕੱਢਿਆ ਹੋਇਆ ਕੱਪੜਾ, ਪੰਜ ਮੀਟਰ ਦੁਪੱਟਾ ਪਿਓਰ ਦਾ, ਨਾ ਬਾਰਾਂ ਸੌ ਨਾ ਪੰਦਰਾਂ ਸੌ ਨਾ ਨੌ ਸੌ, ਸਾਢੇ ਤਿੰਨ ਸੌ ਰੁਪਏ।
ਜੀ। ਹਾਂਜੀ, ਸੂਟਾਂ ਦਾ ਢੇਰ ਲਾਤਾ, ਅੱਠ ਅੱਠ ਸੌ ਵਾਲੇ ਸੂਟ ਸਾਢੇ ਤਿੰਨ ਤਿੰਨ ਸੌ ਚ ਕਰਦੇ, ਚੱਕੋ।
ਆਹ ਦੇਖੋ ਭਾਜੀ ਸੂਟ, ਫਰੰਟ ਦੇਖ ਲਓ, ਇਹੀ ਬਾਜ਼ਾਰ 'ਚ ਪੰਦਰਾਂ ਸੌ ਦੇ ਦੋ, ਕੋਈ ਦਿੰਦਾ ਦੋ ਹਜ਼ਾਰ ਦੇ ਦੋ। ਆ ਚੱਕੋ ਸਾਢੇ ਚਾਰ ਸੌ। ਦੇਖੋ ਮੋਰਾਂ ਦੇ ਸੂਟ ਵੀ ਸਾਢੇ ਚਾਰ ਸੌ। ਆ ਗਲਾ ਦੇਖੋ, ਇੱਧਰ ਬਾਜੂ ਦੇਖੋ, ਪੂਰਾ ਫਰੰਟ ਪੈਨਲ ਦੇਖੋ, ਤੇ ਨਾਲੇ ਭਾਜੀ ਇਹਦਾ ਦੁਪੱਟਾ ਦੇਖੋ, ਉਹ ਵੀ ਪਿਓਰ ਮਸਲੀਨ ਡਿਜੀਟਲ ਦੇਖੋ, ਰੰਗ ਇਹ 'ਚ ਦੇਖੋ, ਉਹ ਇਹ 'ਚ ਡਿਜ਼ਾਈਨ ਦੇਖੋ, ਪੰਜ ਸੌ ਰੁਪਏ।
ਹਾਂਜੀ ਜੀ, ਉਹ ਰੇਟ ਦੱਸੋ
ਆਹ ਪੀਸ ਦੀ ਲੁੱਕ ਦੇਖੋ ਬਣੀ ਹੋਈ। ਆਹ ਦੇਖੋ ਭਾਜੀ ਫੁੱਲ ਪਿਓਰ ਦਾ ਦੁਪੱਟਾ ਨਾਲ, ਕਿਹੜਾ ਦੁਪੱਟਾ?
ਪਿਓਰ ਦਾ।
ਪਿਓਰ ਦਾ, ਉਹ ਵੀ ਕਢਾਈ ਕੀਤਾ ਹੋਇਆ। ਬਾਈ ਜੀ ਪੰਦਰਾਂ ਸੌ, ਅਠਾਰਾਂ ਸੌ, ਦੋ ਹਜ਼ਾਰ ਬਿਲਕੁਲ ਨਹੀਂ ਦੇਣਾ।
ਹਾਂਜੀ
ਸੇਲ ਦਾ ਮਤਲਬ ਵੱਡੀ ਸੇਲ। ਅੱਠ ਸੌ ਰੁਪਏ ਦਾ ਸੂਟ, ਪਸ਼ਮੀਨਾ ਦਾ ਸੂਟ ਕਢਾਈ ਕੀਤਾ, ਉਹ ਨਾਲੇ ਸ਼ੋਲ ਵੀ ਫ੍ਰੀ ਸੂਟ ਦੇ ਉੱਤੋਂ ਕਢਾਈ ਫ੍ਰੀ, ਦੀਵਾਲੀ ਧਮਾਕਾ।
ਹਾਂਜੀ ਜੀ।
ਅੱਠ ਸੌ ਹਜ਼ਾਰ ਵਾਲਾ ਸੂਟ ਚੱਕੋ ਚਾਰ ਸੌ ਪੱਚੀ ਰੁਪਏ।
ਆਹ ਦੇਖੋ ਵੀ ਇਹਦਾ ਤਾਂ ਬਲੈਕ ਚੱਲਦੀ, ਬਲੈਕ ਪੰਦਰਾਂ ਸੌ ਸੋਲਾਂ ਸੌ, ਪਰ ਇੱਥੇ ਪੰਜ ਸੌ ਚ, ਪੰਜ ਸੌ ਚ।
ਉਹ ਭਾਜੀ ਗਲਾ ਘੇਰਾ ਇਹਨੂੰ ਛੱਡੋ,
ਦੇਖੋ ਚੈਲੰਜ ਕਰਦੇ ਆ, ਜਿੱਥੇ ਮਰਜੀ ਲੁਧਿਆਣਾ, ਅੰਬਾਲਾ, ਜਲੰਧਰ ਚੱਲ ਜਾਓ, ਆਹ ਰੇਟ ਨਹੀਂ ਕਿਸੇ ਨੇ ਦੇਣੇ ਜੋ ਦੇ ਰਹੇ ਆ।
ਅੱਠ ਅੱਠ ਸੌ, ਅੱਠ ਅੱਠ ਸੌ।
ਆਹ ਦੇਖੋ ਪਹਿਲਾਂ ਸੂਟ ਇੱਕ ਫੜ ਦੇਖ ਲਓ ਕਿੰਨੇ ਜਣਿਆਂ ਲਿਆ, ਇੱਕ ਸੂਟ ਪਿੱਛੇ ਦਸ ਜਾਣੀਆਂ ਬੀਬੀਆਂ ਪੈ ਗਈਆਂ।
ਆਹ ਦੇਖੋ ਸੂਟ,
ਇਹ ਪੰਜ ਹਜ਼ਾਰ ਦਾ ਸੂਟ ਆ।
ਆਪਾਂ ਆਪਣੀਆਂ ਭੈਣਾਂ ਨੂੰ ਵੱਡੀ ਆਫਰ 'ਚ ਦੇਣ ਲੱਗੇ ਆ ਐਦਾਂ ਦਾ ਬ੍ਰਾਂਡਡ ਸੂਟ ਭਾਜੀ, ਇੱਕ ਰੰਗ, ਦੋ ਰੰਗ, ਦਸ ਰੰਗ, ਜਿੰਨੇ ਮਰਜ਼ੀ ਰੰਗ ਲਓ, ਦੋ ਦੋ ਹਜ਼ਾਰ ਰੁਪਏ ਦਾ ਸੂਟ ਕਰਤਾ।
ਹਾਂਜੀ
ਦੇਖੋ ਭਾਜੀ ਹੈਵੀ ਡਰੈਸਾਂ ਪਲਾਜੋ ਦੇ ਨਾਲ ਐਦਾਂ ਦੇ ਪੀਸ ਜਿਹੜੇ ਬਾਜ਼ਾਰਾਂ 'ਚ ਦੋ ਦੋ ਹਜ਼ਾਰ, ਪੱਚੀ ਪੱਚੀ ਸੌ ਹੈ ਨਾ, ਇੱਥੇ ਸੇਲ ਲਾਈ ਪਈ ਹੈ, ਗੱਲਾਂ ਨਹੀਂ ਕਰਦੇ, ਵੱਡਾ ਫੇਰਾ ਛੇ ਸੌ ਰੁਪਏ।
ਹਾਂਜੀ ਹਾਂ, ਅੱਜ ਵੱਡੇ ਫਾਇਦੇ ਹੋ ਜਾਣੇ ਆ। ਐਤਵਾਰ ਦਾ ਦਿਨ, ਉਧਰ ਜਾ ਕੇ ਦਿਖਾ ਦਿਓ, ਰਸ਼ ਪੈ ਗਿਆ ਸਵੇਰੇ ਹੀ, ਸਵੇਰ ਤੋਂ ਹੀ ਲੋਕ ਹਰਿਆਣਾ, ਰਾਜਸਥਾਨ, ਯੂਪੀ, ਦਿੱਲੀ, ਸ਼੍ਰੀਨਗਰ ਦੂਰੋਂ ਦੂਰੋਂ ਆ ਗਏ ਆ। ਬਾਬਾ ਜੀ ਸੌ ਰੁਪਏ ਦੇ ਸੂਟ ਦਾ ਧਮਾਕਾ ਵੱਡਾ।
ਭਾਜੀ ਸੌ ਰੁਪਏ ਦੇ ਸੂਟ ਦਾ ਧਮਾਕਾ ਦਾ ਵੱਡਾ ਹੀ ਵੱਡਾ, ਪਰ ਅੱਜ ਇੱਕ ਹੋਰ ਵੱਡਾ ਪਟਾਕਾ ਪਾਉਣ ਲੱਗੇ ਆ, ਬਹੁਤ ਵੱਡਾ ਫੇਰਾ ਕਰਨ ਲੱਗੇ ਆ। ਔਰ ਅੱਜ ਦੀ ਵੀਡੀਓ 'ਚ all Punjab wholesale rate challenge ਹੋਊਗਾ।
ਹਾਂਜੀ
ਕਿਤੇ ਨਹੀਂ ਮਿਲਣਾ ਰੇਟ ਇਹੋ ਜੇ।
ਜਿੱਥੇ ਮਰਜ਼ੀ ਚੱਲ ਜਾਓ, ਨਹੀਂ ਮਿਲੂਗਾ।
ਮੈਂ ਕਹਾਂ ਜੀ ਚੈਲੰਜ, ਅੱਜ ਦੀ ਵੀਡੀਓ ਧੁਰ ਤੋਂ ਲੈ ਕੇ ਐਂਡ ਤੱਕ ਦੇਖਣਾ। ਤੇ ਪਹਿਲਾਂ ਤਾਂ ਆਪਾਂ ਸੌ ਰੁਪਏ ਦਾ ਸੂਟ ਦੇ ਦਿੱਤਾ ਜੀ।
ਆਹ ਚੱਕੋ, ਜਿਹੜੇ ਬਾਜ਼ਾਰ 'ਚ ਚਾਰ ਚਾਰ ਸੌ, ਪੰਜ ਪੰਜ ਸੌ, ਇੱਥੋਂ ਲੈ ਜਾਓ ਸੌ ਸੌ ਰੁਪਏ 'ਚ ਸੂਟ, ਜਿੰਨਾ ਮਰਜ਼ੀ ਪੰਜ ਮੀਟਰ ਕੱਪੜਾ
ਸੌ ਸੌ ਰੁਪਏ ਸੂਟ ਦੇ ਰਹੇ ਆ ਭਾਜੀ, ਬੰਡਲਾਂ ਦੇ ਬੰਡਲ ਹੈ।
ਸੌ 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 ਰੁਪਏ 'ਚ। ਆਹ ਦੇਖੋ, ਰੰਗ ਵੱਖੋ ਵੱਖਰੇ, ਡਿਜ਼ਾਈਨ ਪ੍ਰਿੰਟ ਵੱਖਰੇ, ਲੈ ਜਾਓ ਸੌ ਸੌ ਰੁਪਏ 'ਚ ਸੂਟ।
ਆਹ ਦੇਖ ਲਓ, ਸੌ ਸੌ ਰੁਪਏ ਦਾ ਸੂਟ ਭਾਜੀ, ਕੱਪੜਾ ਪੰਜ ਮੀਟਰ ਪੂਰਾ ਆਊਗਾ ਤੇ ਇੱਕ ਇੱਕ ਸੂਟ ਵਿਕਣ ਦੀ ਗਾਰੰਟੀ ਹੋਊਗੀ। ਸੌ ਰੁਪਏ ਸੂਟ ਕਿਤੇ ਨਹੀਂ ਮਿਲਦਾ, ਅਸੀਂ ਪੰਜ ਮੀਟਰ ਸੂਟ ਦੇ ਰਹੇ ਆ।
ਹਾਂਜੀ
ਅਗਲਾ ਧਮਾਕਾ ਬੜਾ ਬਾਕਮਾਲ ਹੋਣ ਜਾ ਰਿਹਾ ਜੇ। ਇਦਾਂ ਦੇ ਇਦਾਂ ਦੇ ਬ੍ਰਾਂਡਡ ਹੈਵੀ ਸੂਟ ਜਿਹੜੇ ਬਾਜ਼ਾਰਾਂ 'ਚ ਅੱਠ ਸੌ ਹਜ਼ਾਰ ਸਟਾਰਟ ਹੁੰਦੇ ਆ, ਆ ਜਾਓ ਇੱਕ ਇੱਕ ਸੂਟ ਖੋਲ ਕੇ ਦਿਖਾਉਂਦੇ ਆ, ਧਮਾਕਾ ਦਵਾਂਗੇ।
ਜੀ। ਦੇਖੋ, ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਗੱਲ ਸੁਣ ਲਓ ਧਿਆਨ ਨਾਲ। ਤੁਹਾਨੂੰ ਸੈੱਟ ਬਾਏ ਸੈੱਟ ਲੈਣ ਦੀ ਲੋੜ ਨਹੀਂ, ਇੱਕ ਇੱਕ ਲੈਣਾ ਇੱਕ ਇੱਕ ਲੈ ਜਾਓ, ਦੋ ਦੋ ਲੈਣਾ ਦੋ ਲੈ ਜਾਓ, ਜਿੰਨਾ ਮਰਜ਼ੀ ਕੱਪੜਾ ਲੈ ਜਾਓ। ਵਿਕ ਗਿਆ ਪ੍ਰੋਫਿਟ ਸਾਰਾ ਤੁਸੀਂ ਰੱਖ ਲਿਓ, ਨਹੀਂ ਵਿਕਿਆ ਵਾਪਸ ਦੇ ਜਾਓ, ਬਦਲ ਕੇ ਨਵਾਂ ਲੈ ਜਾਓ।
ਆਹ ਚੱਕੋ ਭਾਜੀ ਪਹਿਲਾ ਧਮਾਕਾ, ਪੂਰੇ ਪੰਜਾਬ ਦਾ ਦੀਵਾਲੀ ਬੰਪਰ।
ਹਾਂਜੀ
ਆਹ ਦੇਖੋ ਸੂਟ, ਪਿਓਰ ਸ਼ਿਮਰ ਦੇ ਉੱਪਰ ਸੂਟ, ਪੂਰਾ ਜਾਲ ਕੱਢਿਆ ਹੋਇਆ, ਕੱਪੜਾ ਪੰਜ ਮੀਟਰ, ਦੁਪੱਟਾ ਪਿਓਰ ਦਾ, ਨਾ ਬਾਰਾਂ ਸੌ ਨਾ ਪੰਦਰਾਂ ਸੌ ਨਾ ਨੌ ਸੌ, ਸਾਢੇ ਤਿੰਨ ਸੌ ਰੁਪਏ।
ਜੀ ਹਾਂਜੀ। ਲਓ ਤਾਂ ਸਾਢੇ ਤਿੰਨ ਸੌ ਦੇ ਵਿੱਚ ਆ ਦੇਖੋ ਪੂਰੇ ਬੁਲਬੁਲ ਦੇ ਬੱਚੇ।
ਆਹ ਚੱਕੋ,
ਓਏ ਸਾਢੇ ਤਿੰਨ ਤਿੰਨ ਸੌ, ਬਾਜ਼ਾਰ 'ਚ ਸੱਤ ਸੌ ਅੱਠ ਸੌ, ਲੈ ਜਾਓ ਸਾਢੇ ਤਿੰਨ ਸੌ ਬਾਬੇ ਦੀ ਹੱਟੀ।
ਆਹ ਚੱਕੋ ਸਾਢੇ ਤਿੰਨ ਤਿੰਨ ਸੌ, ਪੂਰੇ ਪੰਜਾਬ ਦਾ ਧਮਾਕਾ ਭਾਜੀ ਸਾਢੇ ਤਿੰਨ ਸੌ।
ਦੇਖੋ ਰੰਗ ਵੀ ਬੜੇ ਸੋਹਣੇ ਆ।
ਆਹ ਦੇਖ ਲਓ, ਇੱਕ ਤੋਂ ਇੱਕ ਆਰਟੀਕਲ, ਇੱਕ ਤੋਂ ਇੱਕ ਧਮਾਕਾ ਦੇਖ ਲਓ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ।
ਦੇਖੋ ਜਿੰਨਾ ਮਰਜ਼ੀ ਆ ਦੇਖੋ, ਮਤਲਬ ਨਾਲ ਦੀ ਨਾਲ ਹੀ ਵਿਕੀ ਨਾ। ਇੱਧਰ ਦਿਓ ਹੋਰ ਜੀ ਮਾਲ।
ਆਹ ਲਓ ਸਾਢੇ ਤਿੰਨ ਸੌ ਰੁਪਏ ਭਾਜੀ।
ਸੋ ਜਿਹਨੇ ਵਿਆਹ ਸ਼ਾਹੀ ਦਾਜਪੁਰ ਦਾ ਕੱਪੜਾ ਦੇਣ ਲੈਣ ਕਰਨਾ, ਆ ਜਾਓ ਇੱਥੋਂ, ਤੁਹਾਨੂੰ ਅਸੀਂ ਪੰਜਾਹ ਹਜ਼ਾਰ ਵਾਲਾ ਕੱਪੜਾ ਵੀਹ ਹਜ਼ਾਰ ਦੇਣਾ, ਐਡਾ ਵੱਡਾ ਫਰਕ ਹੈਗਾ।
ਦੇਖੋ ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਇੱਕ ਤੋਂ ਇੱਕ ਧਮਾਕਾ ਸਾਢੇ ਤਿੰਨ ਸੌ। ਜਿੰਨੇ ਮਰਜ਼ੀ ਸੂਟ ਲਓ, ਇੱਕ ਇੱਕ ਸੂਟ ਲੈ ਕੇ ਨਹੀਂ ਬੈਠੇ ਭਾਜੀ, ਧਮਾਕਾ ਲੈ ਕੇ ਬੈਠੇ ਆ।
ਦੇਖੋ ਸੂਟਾਂ ਦਾ ਢੇਰ ਲਾਤਾ, ਅੱਠ ਅੱਠ ਸੌ ਵਾਲੇ ਸੂਟ ਸਾਢੇ ਤਿੰਨ ਤਿੰਨ ਸੌ ਚ ਕਰਤੇ। ਚੱਕੋ ਜਿੰਨੇ ਮਰਜ਼ੀ ਰੰਗ, ਜਿੰਨੇ ਮਰਜ਼ੀ ਡਿਜ਼ਾਈਨ, ਦੁਕਾਨਦਾਰਾਂ ਦੇ, ਰੀਸੇਲਰਾਂ ਦੇ, ਹੋਲਸੇਲਰਾਂ ਦੇ, ਸਾਰਿਆਂ ਦੇ ਵੱਡੇ ਫਾਇਦੇ ਕਰਾਂਗੇ ਅੱਜ।
ਉਹ ਆਹ ਦੇਖੋ ਭਾਜੀ, ਹੁਣ ਵੱਡਾ ਧਮਾਕਾ ਆ ਗਿਆ ਜੇ। ਆਹ ਲੋ ਪੀਸ ਮਿਰਰ ਵਰਕ ਨਾਲ ਪੂਰਾ ਕਰੇਬ ਦੇ ਉੱਪਰ ਸੂਟ,
ਹਾਂਜੀ, ਚੌਦਾਂ ਸੌ ਪਚਾਨਵੇਂ ਰੇਟ ਹੈ ਨਾ।
ਚੱਕੋ ਚਾਰ ਸੌ ਪੰਜਾਹ ਰੁਪਏ।
ਲਓ ਤਾਂ ਇਹਦੇ ਵਿੱਚ ਵੀ ਆਹ ਦੇਖੋ ਚੌਦਾਂ ਸੌ ਚੌਦਾਂ ਸੌ ਪਚਾਨਵੇਂ ਵਾਲੇ ਚਾਰ ਸੌ ਪੰਜਾਹ ਚ।
ਆਹ ਲੋ ਚਾਰ ਸੌ ਪੰਜਾਹ ਰੁਪਏ, ਆਹ ਲੋ ਚਾਰ ਸੌ ਪੰਜਾਹ ਰੁਪਏ, ਚਾਰ ਸੌ ਪੰਜਾਹ ਰੁਪਏ, ਚਾਰ ਸੌ ਪੰਜਾਹ ਰੁਪਏ, ਆ ਵੀ ਚਾਰ ਸੌ ਪੰਜਾਹ ਰੁਪਏ।
ਆਹ ਲਓ ਜੀ, ਚੱਕੋ ਚੱਕੋ। ਸੋ ਆਹ ਤੁਸੀਂ ਚੈੱਕ ਕਰ ਲਓ, ਰੰਗ ਬੜੇ ਸੋਹਣੇ ਸੋਹਣੇ
ਉਹ ਪੈਕ ਪੈਕ ਮੁੱਠੇ ਚਾਰ ਸੌ ਪੰਜਾਹ ਰੁਪਏ। ਉਹ ਮੈਂ ਕਹਿੰਦਾ ਇੰਨੇ ਸੋਹਣੇ ਸੋਹਣੇ ਕਲਰ ਚਾਰ ਸੌ ਪੰਜਾਹ ਰੁਪਏ।
ਆ, ਲੈ ਜਾਓ, ਬਹੁਤ ਸੋਹਣੇ ਡਿਜ਼ਾਈਨ।
ਆਹ ਦੇਖੋ ਚਾਰ ਸੌ ਪੰਜਾਹ ਰੁਪਏ, ਪੈਕ ਬੰਡਲ ਵਾਲੇ ਬੰਡਲ ਚਾਰ ਸੌ ਪੰਜਾਹ ਰੁਪਏ। ਔਰ ਮੈਂ ਕਹਿੰਦਾ ਸ਼ੀਸ਼ੇ ਵਾਲੇ ਸੂਟਾਂ ਦੇ ਖਿਲਾਰੇ ਦੇਖ ਲਓ, ਚਾਰ ਸੌ ਪੰਜਾਹ ਰੁਪਏ ਧਮਾਕੇ ਪਾਤੇ। ਆਹ ਲਓ,
ਦੇਖੋ ਪੂਰਾ ਇੰਡੀਆ ਘੁੰਮ ਲਿਓ, ਰੇਟ ਨਹੀਂ ਮਿਲਣੇ ਜੋ ਬਾਬੇ ਦੀ ਹੱਟੀ ਦੇਈ ਜਾ ਰਹੀ ਸਾਢੇ ਚਾਰ ਸੌ ਦੇ ਵਿੱਚ।
ਆਹ ਦੇਖੋ ਭਾਜੀ ਸੂਟ, ਫਰੰਟ ਦੇਖ ਲਓ, ਇਹੀ ਬਾਜ਼ਾਰ 'ਚ ਪੰਦਰਾਂ ਸੌ ਦੇ ਦੋ, ਕੋਈ ਦਿੰਦਾ ਦੋ ਹਜ਼ਾਰ ਦੇ ਦੋ।
ਆ ਚੱਕੋ ਸਾਢੇ ਚਾਰ ਸੌ, ਆ ਵੀ ਸਾਢੇ ਚਾਰ ਸੌ।
ਇਹ ਵੀ ਸਾਢੇ ਚਾਰ ਸੌ ਚ। ਉਹ ਪੰਦਰਾਂ ਪੰਦਰਾਂ ਸੌ ਵਾਲੇ ਸੂਟ ਸਾਢੇ ਚਾਰ ਸੌ ਚ
ਮੈਂ ਕਹਿੰਦਾ ਆਹ ਦੇਖੋ ਮੋਰਾਂ ਦੇ ਸੂਟ ਵੀ ਸਾਢੇ ਚਾਰ ਸੌ ਰੁਪਏ।
ਲੈ ਜੋ ਲੈ, ਮੁੜ ਕੇ ਨਹੀਂ ਮਿਲਣਾ।
ਉਹ ਮੈਂ ਕਹਿੰਦਾ ਪੂਰੇ ਪੰਜਾਬ ਦਾ ਧਮਾਕਾ ਹੀ ਇੱਥੇ ਹੈ, ਕਿਉਂਕਿ ਸਾਢੇ ਚਾਰ ਸੌ ਦੀ ਸੇਲ ਇੱਥੇ ਹੈ।
ਵੱਡੀ ਸੇਲ ਇੱਥੇ ਪੰਦਰਾਂ ਪੰਦਰਾਂ ਸੌ ਵਾਲੇ ਸੂਟ ਵੀ ਸਾਢੇ ਚਾਰ ਚਾਰ ਸੌ ਚ ਕਰਦੇ। ਆ ਜਾਓ ਬਈ, ਵਿਆਹ ਸ਼ਾਦੀ ਦਾ ਕੱਪੜਾ ਜੇ ਲੈਣਾ।
ਆਹ ਦੇਖੋ ਪੀਸ, ਮੈਂ ਕਹਿੰਦਾ ਰੂਹ ਖੁਸ਼ ਹੋ ਜਾਏਗੀ ਤੁਹਾਡੀ ਦੇਖ ਕੇ ਸੂਟ। ਆ ਵੀ ਸਾਢੇ ਚਾਰ ਸੌ, ਖੁੱਲਦਾ ਬਾਅਦ ਚ ਜਾਂਦਾ ਪਹਿਲਾਂ। ਆਹ ਦੇਖੋ ਧਮਾਕਾ,
ਸੋ ਇਹਦੇ ਵਿੱਚ ਰੰਗ ਦੇਖੋ, ਡਿਜ਼ਾਈਨ ਦੇਖੋ, ਸਾਢੇ ਚਾਰ ਸੌ ਚ।
ਆਹ ਦੇਖੋ ਸ਼ੀਸ਼ੇ ਵਾਲਾ ਸੂਟ ਚੋਕਲੇਟ ਦੇ ਉੱਪਰ। ਓਏ ਹੋਏ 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 ਹੋਏ, ਕਾਲਾ ਸੂਟ ਕਾਲਾ ਦੁਪੱਟਾ, ਨੇਰੀ ਬੰਦੀ ਹੈ ਰੇਟਾਂ ਦੀ ਬਾਜੀ।
ਹਾਂਜੀ ਜੀ,
ਚੋਕਲੇਟ ਦਾ ਪੰਜ ਸੌ ਦਾ ਕਰਤਾ ਜੀ, ਪੰਜ ਸੌ ਚ।
ਇਹ ਵੀ ਪੰਜ ਸੌ ਚ।
ਆ ਲਓ
ਆ ਲਓ ਤਾਂ ਇਹ ਭਾਵੇਂ ਪੰਦਰਾਂ ਸੌ ਦਾ ਵੇਚ ਦਿਓ, ਬਾਬੇ ਤੋਂ ਲੈ ਜਾਓ ਪੰਜ ਸੌ ਚ।
ਪੰਜ ਸੌ, ਆ ਚੱਕੋ ਪੰਜ ਸੌ ਚ, ਪੰਜ ਪੰਜ ਸੌ ਚ।
ਪੰਜ ਪੰਜ ਸੌ ਦੇ ਵਿੱਚ ਲੈ ਜਾਓ, ਪੰਜ ਪੰਜ ਸੌ ਦੇ ਵਿੱਚ।
ਨੇਰੀਆਂ ਬੰਦੀਆਂ ਭਾਜੀ, ਰੇਟਾਂ ਦੇ ਖਿਲਾਰੇ ਪਾਤੇ ਨੇ ਪੰਜ ਪੰਜ ਸੌ।
ਸੋ ਆ ਜਾਓ, ਕੋਈ ਬਾਰਾਂ ਸੌ ਨਹੀਂ, ਕੋਈ ਪੰਦਰਾਂ ਸੌ ਨਹੀਂ, ਪੰਜ ਸੌ ਰੁਪਏ ਦੇ ਵਿੱਚ
ਆਹ ਦੇਖੋ ਸੂਟ, ਓਏ ਹੋਏ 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 ਹੋਏ, ਪਿਓਰ ਪਸ਼ਮੀਨਾ ਦਾ ਸੂਟ ਕਢਾਈ ਕੀਤਾ, ਉਹ ਨਾਲੇ ਸ਼ੋਲ ਵੀ ਫ੍ਰੀ ਸੂਟ ਦੇ ਉੱਤੋਂ ਕਢਾਈ ਫ੍ਰੀ।
ਪਸ਼ਮੀਨੇ ਵਾਲਾ ਸੂਟ। ਹਾਂਜੀ ਜੀ,
ਦੀਵਾਲੀ ਧਮਾਕਾ, ਅੱਠ ਸੌ ਹਜ਼ਾਰ ਵਾਲਾ ਸੂਟ ਚੱਕੋ ਚਾਰ ਸੌ ਪੱਚੀ ਰੁਪਏ।
ਓਏ ਹੋਏ ਹੋਏ, ਆ ਵੀ ਚਾਰ ਸੌ ਪੱਚੀ ਚ ਪਸ਼ਮੀਨੇ ਦੇ ਸੂਟ ਕਰਤੇ ਲੈ।
ਆਹ ਦੇਖੋ ਭਾਜੀ ਸੂਟ, ਆਹ ਗਲਾ ਦੇਖੋ, ਇੱਧਰ ਬਾਜੂ ਦੇਖੋ, ਪੂਰਾ ਫਰੰਟ ਪੈਨਲ ਦੇਖੋ, ਤੇ ਨਾਲੇ ਭਾਜੀ ਇਹਦਾ ਦੁਪੱਟਾ ਦੇਖੋ, ਉਹ ਵੀ ਪਿਓਰ ਮਸਲੀਨ ਡਿਜੀਟਲ ਦੇਖੋ, ਰੰਗ ਇਹ 'ਚ ਦੇਖੋ, ਉਹ ਇਹ 'ਚ ਡਿਜ਼ਾਈਨ ਦੇਖੋ।
ਹਾਂਜੀ ਜੀ, ਉਹ ਰੇਟ ਦੱਸੋ।
ਪੰਜ ਸੌ ਰੁਪਏ ਆ, ਪੰਜ ਸੌ ਰੁਪਏ।
ਪੰਜ ਸੌ ਰੁਪਏ ਜੇ ਵੀ। ਲਓ ਤਾਂ ਦੇਖੋ ਨਾ, ਸੂਟਾਂ ਪਿੱਛੇ ਲੜਾਈਆਂ ਹੁੰਦੀਆਂ, ਪੰਜ ਪੰਜ ਸੌ ਦੇ ਵਿੱਚ ਲੈ ਜਾਓ।
ਆਹ ਦੇਖੋ ਪੰਜ ਪੰਜ ਸੌ ਰੁਪਏ।
ਮੋਰਾਂ ਵਾਲੇ ਸੂਟ ਵੀ ਪੰਜ ਪੰਜ ਸੌ ਚ ਹੀ।
ਆਹ ਦੇਖੋ, ਫਿਰ ਆਹ ਸੂਟ ਦੇਖੋ। ਆਪਾਂ ਬਾਰ-ਬਾਰ ਕਿਉਂ ਕਹਿੰਦੇ ਹਾਂ ਦੇਖੋ, ਕਿਉਂਕਿ ਇਹ ਰੇਟ ਨਹੀਂ ਕਿਸੇ ਨੇ ਦੇਣਾ, ਇਸ ਕਰਕੇ ਦੇਖੋ ਵੀ ਐਦਾਂ ਦੇ ਬ੍ਰਾਂਡਡ ਸੈਲੀਬ੍ਰਿਟੀ ਆਰਟੀਕਲ ਪੰਜ ਪੰਜ ਸੌ, ਬਾਬੇ ਦੀ ਹੱਟੀ ਧਮਾਕੇ।
ਉਹ ਫੋਟੋਆਂ ਵਾਲੇ, ਉਹ ਫੋਟੋਆਂ ਵਾਲੇ ਪੀਸ, ਫੋਟੋਆਂ ਵਾਲੇ ਪੀਸ ਹੀ ਪੰਜ ਪੰਜ ਸੌ ਚ।
ਆਹ ਚੱਕੋ,
ਉਹ ਪੰਜ ਪੰਜ ਸੌ ਚ ਕਰਤੇ ਫੋਟੋਆਂ ਵਾਲੇ ਪੀਸ, ਲੈ ਜਾਓ ਜਿੰਨਾ ਮਰਜ਼ੀ ਕੱਪੜਾ।
ਮੈਂ ਕਹਿੰਦਾ ਤੋਹਫੇ ਤੋਹਫੇ ਪੰਜ ਪੰਜ ਸੌ ਚ ਤੋਹਫੇ।
ਆਹ ਦੇਖੋ ਰੰਗ ਵੀ ਦੇਖੋ ਕਿੰਨੇ ਘੈਂਟ ਘੈਂਟ।
ਮੈਂ ਕਹਿੰਦਾ ਇੱਕ ਤੋਂ ਇੱਕ ਕਲਰ, ਬਾਬੇ ਨੇ ਧਮਾਕਾ ਪਾਤਾ, ਪੰਜ ਸੌ ਰੁਪਏ ਸੂਟ ਲਿਆਤਾ, ਉਹ ਵੀ ਸੈਲੀਬ੍ਰਿਟੀ ਆਰਟੀਕਲ।
ਦੇਖੋ ਬਾਰ-ਬਾਰ ਕਹਿੰਦੇ ਨੇ ਸੈੱਟ ਬਾय ਸੈੱਟ ਲੈਣ ਦੀ ਲੋੜ ਨਹੀਂ, ਸਿੰਗਲ ਸਿੰਗਲ ਲੈ ਜਾਓ, ਦੋ ਦੋ ਲੈ ਜਾਓ, ਜਿੰਨਾ ਵਿਕ ਗਿਆ ਪ੍ਰੋਫਿਟ ਰੱਖ ਕੇ, ਜਿਹੜਾ ਨਹੀਂ ਵਿਕਿਆ ਵਾਪਸ ਹੀ ਦੇ ਜਾਓ। ਵੱਡੇ ਫੇਰੇ ਸਿਰਫ ਬਾਬੇ ਦੀ ਹੱਟੀ
ਆ ਲੋ ਭਾਜੀ ਸਲਵਾਰ ਦੇ ਪੌਂਚੇ। ਆਹ ਦੇਖੋ ਸੂਟ, ਉਹ ਵੀ ਔਰਗੈਂਜ਼ਾ ਦੇ ਹੈਵੀ। ਆਹ ਪੀਸ ਦੀ ਲੁੱਕ ਦੇਖੋ ਬਣੀ ਹੋਈ। ਆਹ ਦੇਖੋ ਭਾਜੀ ਫੁੱਲ ਪਿਓਰ ਦਾ ਦੁਪੱਟਾ ਨਾਲ, ਕਿਹੜਾ ਦੁਪੱਟਾ?
ਪਿਓਰ ਦਾ।
ਪਿਓਰ ਦਾ, ਉਹ ਵੀ ਕਢਾਈ ਕੀਤਾ ਹੋਇਆ। ਬਾਈ ਜੀ ਪੰਦਰਾਂ ਸੌ, ਅਠਾਰਾਂ ਸੌ, ਦੋ ਹਜ਼ਾਰ ਬਿਲਕੁਲ ਨਹੀਂ ਦੇਣਾ।
ਹਾਂਜੀ,
ਸੇਲ ਦਾ ਮਤਲਬ ਵੱਡੀ ਸੇਲ। ਅੱਠ ਸੌ ਰੁਪਏ ਦਾ ਸੂਟ,
ਲਓ ਤਾਂ ਇਹ ਦੋ ਦੋ ਹਜ਼ਾਰ ਦੇ ਸੂਟ ਬਾਜ਼ਾਰ 'ਚ, ਬਾਬੇ ਦੀ ਹੱਟੀ ਦੇ ਅੱਠ ਅੱਠ ਸੌ 'ਚ, ਦੋ ਦੋ ਹਜ਼ਾਰ ਵਾਲੇ, ਦੋ ਦੋ ਹਜ਼ਾਰ ਵਾਲੇ ਸੂਟ ਅੱਠ ਅੱਠ ਸੌ 'ਚ ਲੈ ਜਾਓ, ਅੱਠ ਅੱਠ ਸੌ 'ਚ।
ਆ ਲਓ ਅੱਠ ਸੌ ਰੁਪਏ ਸੂਟ। ਆਹ ਦੇਖੋ ਅੱਠ ਸੌ ਰੁਪਏ ਸੂਟ, ਆਹ ਚੱਕੋ ਅੱਠ ਅੱਠ ਸੌ।
ਵੱਡੇ ਫੇਰੇ ਅੱਠ ਅੱਠ ਸੌ
ਦੋ ਦੋ ਹਜ਼ਾਰ ਵਾਲਾ ਸੂਟ ਵੀ ਅੱਠ ਸੌ ਰੁਪਏ ਚ ਲੈ ਜਾਓ।
ਅੱਠ ਅੱਠ ਸੌ ਰੁਪਏ। ਆਹ ਦੇਖੋ ਵੱਡੇ ਫੇਰੇ, ਵੱਡੇ ਧਮਾਕੇ, ਆਹ ਚੱਕੋ।
ਜਿਹਨੇ ਵਿਆਹ ਚਾਹੀਦਾ ਕੱਪੜਾ ਦਾਜ ਦਾ ਦੇਣ ਲੈਣ ਲਈ ਲੈਣਾ ਤੇ ਆ ਜਾਓ ਬਾਬੇ ਦੀ ਹੱਟੀ ਵੱਡੇ ਫੇਰੇ।
ਉਹ ਭਾਜੀ ਔਰਗੈਂਜ਼ਾ ਪਿਓਰ ਦੇ ਰਹੇ ਆ, ਚੈਲੰਜ ਆ ਪਿਓਰ ਔਰਗੈਂਜ਼ਾ। ਸਲਵਾਰ ਦੇ ਪਹੁੰਚੇ, ਬਾਜੂ ਕੱਢੇ, ਰੰਗ ਚਾਰ ਚਾਰ, ਰੇਟ ਅੱਠ ਸੌ।
ਦੇਖੋ, ਜੇ ਤੁਸੀਂ ਘਰਾਂ 'ਚ ਬੈਠੇ ਹੋ, ਆਨਲਾਈਨ ਕੱਪੜਾ ਲੈਣਾ ਤਾਂ ਆਨਲਾਈਨ ਆਰਡਰ ਕਰ ਸਕਦੇ ਹੋ। ਭਾਵੇਂ ਇੱਕ ਸੂਟ ਲੈ ਲਓ, ਭਾਵੇਂ ਦਸ ਲੈ ਲਓ, ਤੁਹਾਡੇ ਘਰ ਅਸੀਂ ਡਿਲੀਵਰੀ ਵੀ ਦੇਵਾਂਗੇ।
ਆਹ ਦੇਖੋ ਪੀਸ, ਕਿਆ ਬਾਤ ਹੈ, ਕਿਆ ਸੂਟ ਹੈ। ਓਏ ਹੋਏ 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 ਹੋਏ, ਕਿਆ ਡਿਜ਼ਾਈਨ ਬਣਿਆ ਸਲਵਾਰ ਦੇ ਪਹੁੰਚੇ ਨਾਲ।
ਹਾਂਜੀ,
ਰੇਟ ਅੱਠ ਸੌ, ਉੱਪਰ ਪਰਲ ਵਰਕ ਕੀਤਾ ਹੋਇਆ ਸੂਟ।
ਦੇਖੋ, ਚੈਲੰਜ ਕਰਦੇ ਆ, ਜਿੱਥੇ ਮਰਜ਼ੀ ਲੁਧਿਆਣਾ, ਅੰਬਾਲਾ, ਜਲੰਧਰ ਚੱਲ ਜਾਓ, ਆਹ ਰੇਟ ਨਹੀਂ ਕਿਸੇ ਨੇ ਦੇਣੇ ਜੋ ਦੇ ਰਹੇ ਆ।
ਅੱਠ ਅੱਠ ਸੌ, ਅੱਠ ਅੱਠ ਸੌ। ਕੰਮ ਦੇਖ ਲਓ ਕੀਤਾ ਹੋਇਆ, ਦੁਪੱਟਾ ਦੇਖੋ ਨਾਲ, ਰੰਗ ਦੇਖੋ ਭਾਜੀ ਚਾਰ, ਠੀਕ ਹੈ ਜੀ। ਡਿਜ਼ਾਈਨ ਪੰਦਰਾਂ ਤੋਂ ਵੀਹ ਮਿਲ ਜਾਣਗੇ, ਪਰ ਆਪਾਂ ਵੱਡਾ ਫੇਰਾ ਦੇ ਦੇਣਾ ਇਹ ਚ, ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਸੂਟ ਵੀ ਕੋਰੀਅਰ ਕਰਾਂਗੇ। ਰੇਟ ਪੰਜ ਸੌ,
ਬਰਬਰੀ ਦਾ ਸੂਟ ਵੀ ਪੰਜ ਸੌ ਚ।
ਪੰਜ ਸੌ ਰੁਪਏ ਦੇ ਦਿੱਤਾ ਜੀ।
ਲਓ, ਆਹ ਦੇਖੋ ਵੀ ਇਹਦਾ ਤਾਂ ਬਲੈਕ ਚੱਲਦੀ, ਬਲੈਕ ਪੰਦਰਾਂ ਸੌ, ਸੋਲਾਂ ਸੌ, ਪਰ ਇੱਥੇ ਪੰਜ ਸੌ ਚ, ਪੰਜ ਸੌ ਚ।
ਉਹ ਭਾਜੀ ਗਲਾ ਘੇਰਾ ਇਹਨੂੰ ਛੱਡੋ। ਆਹ ਦੇਖੋ ਪੂਰਾ ਜਾਲ ਵੀ ਪੰਜ ਸੌ ਚ ਕਰਤਾ ਆ। ਦੁਕਾਨਦਾਰਾਂ ਵਾਂਗੂ ਗਾਹਕ ਦਾ ਇੱਕ ਰੇਟ ਨਹੀਂ ਲਾਉਂਦੇ, ਐਦਾਂ ਹੀ ਪੰਜ ਸੌ ਦਾ ਦਿੰਦੇ ਆ।
ਹਾਂਜੀ,
ਆਹ ਲੋ, ਆਹ ਲੜਨਾ ਨਹੀਂਗਾ, ਆਹ ਚੱਕੋ
ਆਹ ਦੇਖੋ ਸੂਟ ਪੰਜ ਪੰਜ, ਇਹ ਪਾੜ ਜਾਣਾ ਸੂਟ, ਪਾੜ ਜਾਣਾ ਭਾਈ, ਪਿਆਰ ਨਾਲ, ਪਿਆਰ ਨਾਲ ਲੈ ਜਾਓ ਪੰਜ ਪੰਜ ਸੌ।
ਪੰਜ ਪੰਜ ਸੌ ਰੁਪਈਏ।
ਵੈਲਵਟ ਦੇ ਸੂਟਾਂ 'ਚ ਕੀ ਫਾਇਦਾ
ਵੈਲਵਟ ਦਾ ਸੂਟ ਹੈ ਵੱਡਾ ਫੇਰਾ। ਆਹ ਲੋ ਵੈਲਵਟ ਦਾ ਸੂਟ ਤਿੰਨ ਸੌ ਰੁਪਈਏ। ਆਹ ਲੋ ਤਿੰਨ ਸੌ ਰੁਪਈਏ।
ਜੀ?
ਆਹ ਲੋ ਆਹ ਵੀ ਤਿੰਨ ਸੌ ਰੁਪਈਏ, ਤਿੰਨ ਸੌ ਰੁਪਈਏ,
ਸੋ ਤੁਸੀਂ ਚੈੱਕ ਕਰ ਲਓ, ਜਿਹੜੇ ਬਾਰਾਂ ਬਾਰਾਂ ਸੌ ਦੇ ਵੈਲਵਟ ਦੇ ਸੂਟ ਇੱਥੇ ਤਿੰਨ ਤਿੰਨ ਸੌ 'ਚ, ਤਿੰਨ ਤਿੰਨ ਸੌ ਰੁਪਏ 'ਚ।
ਤਿੰਨ ਤਿੰਨ ਸੌ ਰੁਪਈਏ, ਤਿੰਨ ਤਿੰਨ ਸੌ ਰੁਪਈਏ। ਲੈ ਜਾਓ ਫਟਾਫਟ
ਚੱਕੋ ਚੱਕੋ ਵੈਲਵਟ ਦੇ ਸੂਟ ਤਿੰਨ ਤਿੰਨ ਸੌ 'ਚ ਲੈ ਜਾਓ, ਤਿੰਨ ਤਿੰਨ ਸੌ 'ਚ।
ਤਿੰਨ ਤਿੰਨ ਸੌ ਰੁਪਏ ਚ ਭਾਜੀ, ਤਿੰਨ ਤਿੰਨ ਸੌ ਰੁਪਏ ਚ, ਜਿੰਨੇ ਮਰਜ਼ੀ ਲਓ, ਤਿੰਨ ਤਿੰਨ ਸੌ ਰੁਪਏ।
ਰੰਗ ਵੀ ਜਿਹੜਾ ਮਰਜੀ, ਬਾਰਾਂ ਬਾਰਾਂ ਸੌ ਵਾਲੇ ਸੂਟ ਤਿੰਨ ਤਿੰਨ ਸੌ 'ਚ।
ਆਹ ਦੇਖੋ ਭਾਜੀ ਸੂਟ, ਕੰਮ ਦੇਖੋ, ਪਿਓਰ ਓਰੀਜਨਲ ਮਸਲੀਨ ਦਾ ਸੂਟ, ਹੈਵੀ ਹੈਂਡ ਵਰਕ ਨਾਲ ਦੁਪੱਟਾ, ਫੁੱਲ ਪਿਓਰ ਐਮਬ੍ਰੋਇਡਰੀ। ਆਹ ਦੇਖੋ ਪੱਚੀ ਪੱਚੀ ਸੌ ਵਾਲੇ ਸੂਟ ਬ੍ਰਾਂਡਡ, ਆਪਾਂ ਇੱਕ ਨਾ ਇੱਕ ਫ੍ਰੀ ਕਰਾਂਗੇ।
ਹਾਂਜੀ, ਸਾਢੇ ਬਾਰਾਂ ਸੌ ਦਾ
ਪੱਚੀ ਸੌ ਦੇ ਦੋ ਕਰੀਏ, ਹਾਂ ਜਿਵੇਂ ਦੁਕਾਨਦਾਰ ਕਰਦੇ ਆ, ਆਪਾਂ ਰਿਟੇਲਰ ਹੈ ਨਹੀਂਗਾ।
ਆਪਾਂ ਕੀ ਕਰਨਾ?
ਚੱਕੋ ਨੌ ਸੌ ਦਾ,
ਅੱਛਾ, ਪੱਚੀ ਸੌ ਵਾਲਾ ਸੂਟ ਨੌ ਸੌ ਰੁਪਏ 'ਚ।
ਨੌ ਸੌ ਰੁਪਏ ਚ
ਆਹ ਦੇਖੋ ਬ੍ਰਾਂਡਡ ਪੀਸ ਆ, ਕਲਰ ਇਹਦੇ ਵਿੱਚ ਬਹੁਤ ਆ, ਕੋਈ ਬਾਈ ਸੌ ਮੰਗਦਾ, ਕੋਈ ਪੱਚੀ ਸੌ, ਇੱਥੋਂ ਲੈ ਜਾਓ। ਲਓ,
ਭਾਜੀ, ਨੌ ਸੌ ਰੁਪਏ ਚ। ਆਹ ਦੇਖੋ ਵੱਡਾ ਬੈਨੀਫਿਟ, ਓਏ ਹੋਏ ਹੋਏ ਹੋਏ, ਗਰਲਿਸ਼ ਪੀਸ।
ਦੁਪੱਟਾ ਵੀ ਚੈੱਕ ਕਰ ਲਓ।
ਆਹ ਚੱਕੋ ਅੱਠ ਸੌ ਰੁਪਏ ਦਾ, ਅੱਠ ਅੱਠ ਸੌ ਰੁਪਏ ਚ।
ਲਓ, ਅੱਠ ਅੱਠ ਸੌ ਦੇ ਵਿੱਚ, ਨਾਲੇ ਰੰਗ ਤੁਸੀਂ ਚੈੱਕ ਕਰ ਲਓ ਕਿੰਨੇ ਸੋਹਣੇ ਆ।
ਆਹ ਦੇਖੋ ਕਲਰ।
ਅੱਠ ਅੱਠ ਸੌ ਰੁਪਏ ਦੇ ਵਿੱਚ ਦੇ ਦੇਣੇ ਆ।
ਆਹ ਭਾਜੀ ਬ੍ਰਾਂਡਡ ਚੀਜ਼ਾਂ ਖੋਲਦਾ ਮੈਂ, ਬ੍ਰਾਂਡਡ ਕੁਆਲਿਟੀਆਂ ਜਿਹੜੀਆਂ ਐ ਪੈਕਿੰਗ ਸ਼ੈਕਿੰਗ ਕਰਕੇ ਸੂਰਤ ਤੋਂ ਆਉਂਦੀਆਂ ਨਾ, ਟੋਪ ਦੀਆਂ ਚੀਜ਼ਾਂ।
ਹਾਂਜੀ, ਟੌਪ ਦੀਆਂ ਚੀਜ਼ਾਂ।
ਆਹ ਦੇਖੋ ਕੰਮ ਦੇਖੋ ਕੀਤਾ ਹੋਇਆ, ਓਏ ਹੋਏ ਹੋਏ ਹੋਏ, ਪਿਓਰ ਬਰਬਰੀ ਦੇ ਉੱਪਰ।
ਹਾਂਜੀ
ਆਹ ਦੇਖੋ ਦੁਪੱਟਾ ਨਾਲ ਪੂਰਾ ਲੱਦਿਆ ਹੋਇਆ।
ਜੀ।
ਬਾਈ ਜੀ ਇਹੀ ਬਾਈ ਸੌ, ਇਹੀ ਪੱਚੀ ਸੌ, ਹਜ਼ਾਰ ਰੁਪਏ ਦਾ ਸੂਟ।
ਲਓ, ਆਹ ਤਾਂ ਹਜ਼ਾਰ ਰੁਪਏ ਸੂਟ ਕਿਸੇ ਨੇ ਦੇਣਾ ਨਹੀਂ। ਬਾਬੇ ਦੀ ਹੱਟੀ ਤੋਂ ਜਿੰਨੇ ਮਰਜ਼ੀ ਲੈ ਜਾਓ, ਰੰਗ ਬੜੇ ਸੋਹਣੇ। ਦੋ ਦੋ ਹਜ਼ਾਰ ਵਾਲੇ ਸੂਟ ਦੋ ਹਜ਼ਾਰ ਦੇ ਦੋ ਲੈ ਜਾਓ।
ਇੱਕ ਇੱਕ ਸੂਟ ਖੋਲ ਕੇ ਦਿਖਾਣਾ ਆ, ਇਹ ਸੂਟ ਨਹੀਂ ਜਲਵਾ ਆ, ਜਲਵਾ।
ਸਿੱਧਾ ਹੀ ਪੰਜ ਪੰਜ ਹਜ਼ਾਰ ਦੇ ਸੂਟ ਦਿਖਾਤੇ ਹੁਣ।
ਭਾਜੀ ਤੁਸੀਂ ਪੀਸ ਦੇਖੋ ਪਹਿਲਾਂ, ਲੁੱਕ ਦੇਖੋ ਬਣੀ ਹੋਈ, ਓਏ ਹੋਏ ਹੋਏ ਹੋਏ, ਆਹ ਸੂਟ ਦੇਖੋ ਬਣਿਆ ਹੋਇਆ।
ਹਾਂਜੀ ਹਾਂਜੀ।
ਹਾਂਜੀ, ਆਹ ਕੰਮ ਦੇਖੋ ਕੀਤਾ ਹੋਇਆ, ਆਹ ਦੇਖੋ ਦੁਪੱਟਾ ਨਾਲ ਤੋਹਫਾ,
ਆਹ ਦੇਖੋ, ਪਹਿਲਾਂ ਸੂਟ ਇੱਕ ਫੜ ਦੇਖ ਲਓ ਕਿੰਨੇ ਜਣਿਆਂ ਲਿਆ। ਇੱਕ ਸੂਟ ਪਿੱਛੇ ਦਸ ਜਾਣੀਆਂ ਬੀਬੀਆਂ ਪੈ ਗਈਆਂ।
ਆਹ ਦੇਖੋ ਸੂਟ।
ਇਹ ਪੰਜ ਹਜ਼ਾਰ ਦਾ ਸੂਟ ਆ।
ਆਪਾਂ ਆਪਣੀਆਂ ਭੈਣਾਂ ਨੂੰ ਵੱਡੀ ਆਫਰ 'ਚ ਦੇਣ ਲੱਗੇ ਆ ਐਦਾਂ ਦਾ ਬ੍ਰਾਂਡਡ ਸੂਟ।
ਹਾਂਜੀ,
ਭਾਜੀ ਇੱਕ ਰੰਗ, ਦੋ ਰੰਗ, ਦਸ ਰੰਗ, ਜਿੰਨੇ ਮਰਜ਼ੀ ਰੰਗ ਲਓ, ਦੋ ਦੋ ਹਜ਼ਾਰ ਰੁਪਏ ਦਾ ਸੂਟ ਕਰਤਾ ਆ, ਦੇਤਾ ਦੋ ਦੋ ਹਜ਼ਾਰ ਰੁਪਏ।
ਦੋ ਦੋ ਹਜ਼ਾਰ ਦਾ ਸੂਟ ਆ। ਜਿਹੜੇ ਬਾਜ਼ਾਰ 'ਚ ਪੰਜ ਪੰਜ ਹਜ਼ਾਰ ਦਾ ਸੂਟ, ਬਾਬੇ ਦੀ ਹੱਟੀ ਤੋਂ ਦੋ ਦੋ ਹਜ਼ਾਰ ਰੁਪਏ ਦਾ ਸੂਟ ਆ। ਦੇਖੋ ਰੰਗ, ਰੰਗ ਚੈੱਕ ਕਰ ਲਓ ਤੁਸੀਂ।
ਆਹ ਦੇਖੋ ਭਾਜੀ ਪੀਸ, ਕੰਮ ਦੇਖੋ ਕੰਮ।
ਦੇਖੋ ਦੋ ਦੋ ਹਜ਼ਾਰ, ਦੋ ਦੋ ਹਜ਼ਾਰ ਚ ਕਰਤੇ ਜੀ, ਦੋ ਦੋ ਹਜ਼ਾਰ ਚ।
ਮੈਂ ਕਹਿੰਦਾ ਸੌਦੇ ਦੇਖ ਲਓ, ਤੋਹਫੇ ਦੇਖ ਲਓ, ਚੀਜ਼ਾਂ ਦੇਖ ਲਓ, ਔਰ ਰੇਟਾਂ ਦੇ ਧਮਾਕੇ ਦੇਖ ਲਓ, ਰੰਗ ਫਰੋਜੀ ਮਸਟਰਡ ਦੇਖ ਲਓ, ਉਹ ਬਾਰਾਂ ਬਾਰਾਂ ਕਲਰ ਦਾ ਚਾਰਟ ਦੇਖ ਲਓ, ਰੇਟ ਦੋ ਹਜ਼ਾਰ ਦੇਖ ਲਓ, ਧਮਾਕਾ
ਹਾਂਜੀ, ਦੇਖੋ ਕੋਈ ਕਹਿੰਦਾ ਪੰਜ ਹਜ਼ਾਰ, ਕੋਈ ਕਹਿੰਦਾ ਚਾਰ ਹਜ਼ਾਰ, ਸਾਡੇ ਕੋਲ ਲੈ ਜਾਓ ਦੋ ਹਜ਼ਾਰ ਚ। ਹੈਵੀ ਸੂਟ ਵਿਆਹਾਂ ਸ਼ਾਦੀਆਂ ਦਾਜ ਬਰੀਆਂ ਵਾਲੇ ਦੋ ਦੋ ਹਜ਼ਾਰ ਚ ਲੈ ਜਾਓ ਤੁਸੀਂ।
ਦੋ ਦੋ ਹਜ਼ਾਰ ਰੁਪਏ ਦਾ ਸੂਟ। ਆਹ ਦੇਖੋ ਭਾਜੀ ਪੀਸ, ਸਲਵਾਰ ਦੇ ਪਹੁੰਚੇ ਦੇਖੋ ਕੰਮ ਕੀਤਾ ਹੋਇਆ, ਆਹ ਕੰਟਰਾਸਟ ਮੈਚਿੰਗ ਦੇਖੋ, ਬਿਲਕੁਲ ਬਿਊਟੀਫੁਲ ਆਰਟੀਕਲ।
ਹਾਂਜੀ
ਉੱਪਰ ਦੇਖੋ ਪਫ ਦਾ ਕੰਮ ਕੀਤਾ ਹੋਇਆ, ਨਾਲ ਪੈਚ ਵਰਕ ਦਾ ਕੰਮ ਕੀਤਾ ਹੋਇਆ।
ਹਾਂਜੀ ਹਾਂਜੀ।
ਦੁਪੱਟਾ ਦੇਖੋ ਫੁੱਲ ਪਿਓਰ, ਤੇਰਾਂ ਪਚਾਨਵੇਂ ਦਾ ਸੂਟ ਸੱਤ ਸੌ ਰੁਪਏ ਦਾ ਕਰਤਾ ਆ,
ਆਹ ਪਾਰਟੀ ਵੇਅਰ ਸੂਟ ਸੱਤ ਸੌ ਰੁਪਏ ਚ।
ਸੱਤ ਸੌ ਰੁਪਏ ਚ ਕਰਤਾ ਭਾਜੀ।
ਲਓ, ਪੰਦਰਾਂ ਸੌ, ਬਾਰਾਂ ਸੌ, ਤੇਰਾਂ ਸੌ ਬਾਜ਼ਾਰ ਚ, ਇੱਥੋਂ ਸੱਤ ਸੌ ਰੁਪਏ ਚ ਲੈ ਜਾਓ ਬਾਬੇ ਦੀ ਹੱਟੀ।
ਭਾਜੀ ਪੀਸ ਇੱਕ ਤੋਂ ਇੱਕ ਆਊਗਾ, ਡਿਜ਼ਾਈਨ ਚ ਹੋਰ ਵੀ ਮਿਲ ਜਾਣਗੇ, ਕੰਟਰਾਸਟ ਮੈਚਿੰਗ ਹੈ, ਸਲਵਾਰ ਦੇ ਪਹੁੰਚੇ ਕੱਢੇ, ਕੰਮ ਦੇਖੋ ਘੇਰੇ ਤੇ,
ਹਾਂਜੀ, ਦੇਖੋ ਨਵੀਆਂ ਚੀਜ਼ਾਂ ਆਈਆਂ, ਨਵੀਆਂ ਚੀਜ਼ਾਂ ਨਾਲ ਦੀ ਨਾਲ ਦੇਤੀਆਂ।
ਦੁਪੱਟੇ ਫੁੱਲ ਪਿਓਰ ਦੇ, ਰੰਗ ਦੇਖੋ ਤੁਸੀਂ, ਜਲਵੇ ਸੱਤ ਸੱਤ ਸੌ ਰੁਪਏ ਚ ਤੋਹਫੇ ਕਰਤੇ ਆ ਭਾਜੀ, ਤੋਹਫੇ ਇੱਕ ਤੋਂ ਇੱਕ ਆਰਟੀਕਲ।
ਸੱਤ ਸੱਤ ਸੌ ਰੁਪਏ
ਆਹ ਦੇਖੋ ਨਵੇਂ ਤੋਂ ਨਵਾਂ ਰੰਗ, ਨਵੇਂ ਤੋਂ ਨਵਾਂ ਡਿਜ਼ਾਈਨ, ਸੱਤ ਸੱਤ ਸੌ ਰੁਪਏ ਚ ਇੱਕ ਤੋਂ ਇੱਕ ਧਮਾਕਾ। ਓਏ ਹੋਏ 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 ਭਾਜੀ ਆਹ ਦੇਖੋ ਤਾਂ ਅਸੀਂ ਪੀਸ, ਕੰਮ ਦੇਖੋ ਕੀਤਾ ਹੋਇਆ, ਨੀਚੇ ਭਾਜੀ ਔਰਗੈਂਜ਼ਾ ਡਿਜੀਟਲ ਦਾ ਪੈਚ ਲੱਗਾ ਹੋਇਆ, ਇੱਕ ਤੋਂ ਇੱਕ ਕਲਾਸ ਚੀਜ਼ ਹੈ।
ਨਵੀਆਂ ਚੀਜ਼ਾਂ ਜੀ। ਹਾਂਜੀ,
ਆਹ ਦੇਖੋ ਪੀਸ, ਗਲਾ ਕੱਢਿਆ ਹੋਇਆ, ਸਲਵਾਰ ਦੇ ਪਹੁੰਚੇ ਨਾਲ ਚੁੰਨੀ ਫੁੱਲ ਪਿਓਰ ਦੀ ਓਰੀਜਨਲ, ਸੱਤ ਸੌ ਰੁਪਏ ਦਾ ਸੂਟ ਭਾਜੀ।
ਇਹ ਵੀ ਸੱਤ ਸੌ ਚ। ਆਹ ਦੇਖੋ ਕਿੰਨਾ ਸੋਹਣਾ ਗਲੇ ਦੇ ਕੰਮ, ਘੇਰਾ, ਦੁਪੱਟਾ, ਪਹੁੰਚੇ ਦੇ ਕੰਮ ਸੱਤ ਸੌ ਰੁਪਏ ਚ।
ਆਹ ਦੇਖੋ ਸ਼ਾਨਦਾਰ ਜਾਨਦਾਰ ਆਰਟੀਕਲ ਭਾਜੀ, ਵੱਡਾ ਫਾਇਦਾ। ਆਹ ਦੇਖੋ ਸੂਟ, ਓਏ ਹੋਏ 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 ਹੋਏ, ਆਹ ਦੁਪੱਟਾ ਨਾਲ ਭਾਜੀ ਸਾਢੇ ਪੰਜ ਸੌ ਰੁਪਏ ਦਾ ਸੂਟ ਕਰ।
ਲਓ ਤਾਂ ਸਾਢੇ ਪੰਜ ਸੌ ਰੁਪਏ ਚ। ਜੇ ਸੂਟ ਦੀ ਗੱਲ ਕਰੀਏ ਤਾਂ ਦੇਖੋ ਫੋਟੋ ਵਾਲਾ ਪੀਸ ਆ, ਇਦਾਂ ਦਾ ਫੋਟੋ ਵਾਲਾ ਪੀਸ।
ਆਹ ਲੋ ਜੀ ਪੀਸ, ਭਾਜੀ ਚੀਜ਼ਾਂ ਦੇਖੋ, ਡਿਜ਼ਾਈਨਿੰਗਾਂ ਦੇਖੋ ਨਾਲ। ਭਾਜੀ ਇੱਕ ਗੱਲ ਹੋਰ ਦੱਸਾਂ, ਆਹ ਦੇਖੋ ਸਲਵਾਰ ਦੇ ਪੌਂਚੇ ਬਾਜੂ ਕੱਢੇ ਹੋਏ, ਪੀਸ ਦੇਖ ਲਓ, ਫਰੰਟ ਦੇਖ ਲਓ, ਦੁਪੱਟਾ ਭਾਜੀ ਓਰੀਜਨਲ ਫੁੱਲ ਪਿਓਰ ਹੋਊਗਾ, ਕਾਪੀਆਂ ਛਾਪੀਆਂ ਆਪਾਂ ਨਹੀਂ ਵੇਚਦੇ।
ਹਾਂਜੀ ਜੀ। ਹਾਂਜੀ,
ਠੀਕ ਹੈ ਜੀ। ਆ ਲਓ ਸਾਢੇ ਪੰਜ ਸੌ ਰੁਪਏ ਦਾ ਸੂਟ।
ਦੇਖੋ ਰੰਗ ਚੈੱਕ ਕਰ ਲਓ। ਆ ਲਓ ਤਾਂ ਸਾਢੇ ਪੰਜ ਸੌ ਰੁਪਏ ਦਾ ਸੂਟ ਆ, ਸਾਢੇ ਪੰਜ ਸੌ ਰੁਪਏ ਚ।
ਆਹ ਦੇਖੋ ਇੱਕ ਤੋਂ ਇੱਕ ਜਲਵਾ ਧਮਾਕਾ ਸੂਟਾਂ ਦਾ। ਆਹ ਦੇਖੋ, ਮੈਂ ਕਹਿੰਦਾ ਇੱਕ ਇੱਕ ਸੂਟ ਧਮਾਕਾ, ਸੱਤ ਸੌ ਰੁਪਏ ਦਾ ਸੂਟ ਹੈਵੀ ਕੱਢਿਆ ਕਢਾਇਆ।
ਨਾਲੇ ਬਾਜੂ ਵਰਕ ਚੈੱਕ ਕਰ ਲਓ, ਦੁਪੱਟੇ ਤੇ ਘੇਰੇ ਤੇ ਸਾਰੀ ਟੌਪ ਦੀ ਚੀਜ਼, ਰੇਟ ਮਿੱਟੀ ਦੇ ਭਾਅ ਆ।
ਦੇਖੋ ਭਾਜੀ ਹੈਵੀ ਡਰੈਸਾਂ ਪਲਾਜੋ ਦੇ ਨਾਲ ਐਦਾਂ ਦੇ ਪੀਸ ਜਿਹੜੇ ਬਾਜ਼ਾਰਾਂ 'ਚ ਦੋ ਦੋ ਹਜ਼ਾਰ ਪੱਚੀ ਪੱਚੀ ਸੌ ਹੈ ਨਾ, ਇੱਥੇ ਸੇਲ ਲਾਈ ਪਈ ਹੈ, ਗੱਲਾਂ ਨਹੀਂ ਕਰਦੇ।
ਹਾਂਜੀ ਹਾਂ,
ਵੱਡਾ ਫੇਰਾ ਛੇ ਸੌ ਰੁਪਏ ਦਾ,
ਲਓ ਤਾਂ ਪੱਚੀ ਪੱਚੀ ਸੌ, ਦੋ ਦੋ ਹਜ਼ਾਰ ਰੁਪਈਆ ਸਿਲਾਈ ਆ ਇਹਦੀ, ਪਰ ਸਾਡੇ ਕੋਲ ਲੈ ਜਾਓ ਛੇ ਸੌ ਪੰਜਾਹ ਰੁਪਏ ਚ।
ਛੇ ਸੌ ਰੁਪਏ 'ਚ,
ਲਓ ਛੇ ਸੌ ਰੁਪਏ ਚ ਦੇ ਦੇਣੀ ਤੁਹਾਨੂੰ, ਕੋਈ ਦੋ ਹਜ਼ਾਰ ਨਹੀਂ, ਕੋਈ ਪੱਚੀ ਸੌ ਨਹੀਂ, ਛੇ ਸੌ ਰੁਪਏ ਚ।
ਛੇ ਸੌ ਰੁਪਏ ਡਰੈਸ।
ਰੰਗ ਰੁੰਗ ਹੋਰ ਰਹਿ ਗਿਆ।
ਬਾਕੀ ਭਾਜੀ ਆ ਜਾਓ ਜਲਦੀ ਜਲਦੀ ਬਾਬੇ ਤੇ, ਵੱਡਾ ਆਫਰ, ਵੱਡਾ ਧਮਾਕਾ ਲੱਗਿਆ ਪਿਆ। ਜ਼ਿਲ੍ਹਾ ਜਲੰਧਰ, ਜਲੰਧਰ ਬੱਸ ਅੱਡਾ, ਬੱਸ ਅੱਡੇ ਦੇ ਬਿਲਕੁਲ ਸਾਹਮਣੇ ਬਾਬੇ ਹੱਟੀ, ਹੋਟਲ ਸੰਗਮ ਦੇ ਨਾਲ ਹੈ। ਨੰਬਰ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ। ਸਤਿ ਸ੍ਰੀ ਅਕਾਲ ਜੀ।
ਵੱਡੇ ਫਾਇਦੇ ਬਾਬੇ ਦੀ ਹੱਟੀ ਬੱਸ ਅੱਡੇ ਸਾਹਮਣੇ ਦੇਖ ਲਓ, ਦੂਰੋਂ ਦੂਰੋਂ ਲੋਕ ਆ ਕੇ ਫਾਇਦੇ ਲਈ ਜਾਂਦੇ, ਤੁਸੀਂ ਵੀ ਆ ਜਾਓ, ਵੱਡੇ ਫਾਇਦੇ ਕਰਾਂਗੇ।
ਬਾਈ ਜੀ ਪੰਦਰਾਂ ਸੌ, ਅਠਾਰਾਂ ਸੌ, ਦੋ ਹਜ਼ਾਰ ਬਿਲਕੁਲ ਨਹੀਂ ਦੇਣਾ।
ਹਾਂਜੀ,
ਸੇਲ ਦਾ ਮਤਲਬ ਵੱਡੀ ਸੇਲ। ਅੱਠ ਸੌ ਰੁਪਏ ਦਾ ਸੂਟ,
ਲਓ ਤਾਂ ਇਹ ਦੋ ਦੋ ਹਜ਼ਾਰ ਦੇ ਸੂਟ ਬਾਜ਼ਾਰ 'ਚ, ਬਾਬੇ ਦੀ ਹੱਟੀ ਦੇ ਅੱਠ ਅੱਠ ਸੌ 'ਚ
ਆ ਲਓ ਅੱਠ ਸੌ ਰੁਪਏ ਸੂਟ। ਓਏ ਹੋਏ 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 ਹੋਏ, ਪਿਓਰ ਪਸ਼ਮੀਨਾ ਦਾ ਸੂਟ ਕਢਾਈ ਕੀਤਾ, ਉਹ ਨਾਲੇ ਸ਼ੋਲ ਵੀ ਫ੍ਰੀ ਸੂਟ ਦੇ ਉੱਤੋਂ ਕਢਾਈ ਫ੍ਰੀ।
ਪਸ਼ਮੀਨੇ ਵਾਲਾ ਸੂਟ। ਹਾਂਜੀ ਜੀ,
ਦੀਵਾਲੀ ਧਮਾਕਾ, ਅੱਠ ਸੌ ਹਜ਼ਾਰ ਵਾਲਾ ਸੂਟ ਚੱਕੋ ਚਾਰ ਸੌ ਪੱਚੀ ਰੁਪਏ। ਕੰਮ ਦੇਖ ਲਓ ਕੀਤਾ ਹੋਇਆ, ਦੁਪੱਟਾ ਦੇਖੋ ਨਾਲ, ਰੰਗ ਦੇਖੋ ਭਾਜੀ ਚਾਰ। ਠੀਕ ਹੈ ਜੀ, ਡਿਜ਼ਾਈਨ ਪੰਦਰਾਂ ਤੋਂ ਵੀਹ ਮਿਲ ਜਾਣਗੇ, ਪਰ ਆਪਾਂ ਵੱਡਾ ਫੇਰਾ ਦੇ ਦੇਣਾ ਇਹ ਚ, ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਸੂਟ ਵੀ ਕੋਰੀਅਰ ਕਰਾਂਗੇ, ਰੇਟ ਪੰਜ ਸੌ।
ਆਹ ਦੇਖੋ ਵੀ ਇਹਦਾ ਤਾਂ ਬਲੈਕ ਚੱਲਦੀ, ਬਲੈਕ ਪੰਦਰਾਂ ਸੌ ਸੋਲਾਂ ਸੌ, ਪਰ ਇੱਥੇ ਪੰਜ ਸੌ 'ਚ, ਪੰਜ ਸੌ 'ਚ।
ਉਹ ਭਾਜੀ ਗਲਾ ਘੇਰਾ ਇਹਨੂੰ ਛੱਡੋ,
ਦੇਖੋ ਚੈਲੰਜ ਕਰਦੇ ਆ, ਜਿੱਥੇ ਮਰਜੀ ਲੁਧਿਆਣਾ, ਅੰਬਾਲਾ, ਜਲੰਧਰ ਚੱਲ ਜਾਓ, ਆਹ ਰੇਟ ਨਹੀਂ ਕਿਸੇ ਨੇ ਦੇਣੇ ਜੋ ਦੇ ਰਹੇ ਆ।
ਅੱਠ ਅੱਠ ਸੌ, ਅੱਠ ਅੱਠ ਸੌ। ਹੈਵੀ ਹੈਂਡ ਵਰਕ ਨਾਲ ਦੁਪੱਟਾ, ਫੁੱਲ ਪਿਓਰ ਐਮਬ੍ਰੋਇਡਰੀ। ਆਹ ਦੇਖੋ ਪੱਚੀ ਪੱਚੀ ਸੌ ਵਾਲੇ ਸੂਟ ਬ੍ਰਾਂਡਡ, ਆਪਾਂ ਇੱਕ ਨਾ ਇੱਕ ਫ੍ਰੀ ਕਰਾਂਗੇ, ਪੱਚੀ ਸੌ ਦੇ ਦੋ ਕਰੀਏ।
ਹਾਂਜੀ, ਸਾਢੇ ਬਾਰਾਂ ਸੌ ਦਾ
ਹਾਂ, ਜਿਵੇਂ ਦੁਕਾਨਦਾਰ ਕਰਦੇ ਆ, ਆਪਾਂ ਰਿਟੇਲਰ ਹੈ ਨਹੀਂਗਾ।
ਆਪਾਂ ਕੀ ਕਰਨਾ?
ਚੱਕੋ ਨੌ ਸੌ ਦਾ,
ਅੱਛਾ, ਪੱਚੀ ਸੌ ਵਾਲਾ ਸੂਟ ਨੌ ਸੌ ਰੁਪਏ 'ਚ।
ਨੌ ਸੌ ਰੁਪਏ। ਬ੍ਰਾਂਡਡ ਚੀਜ਼ਾਂ ਖੋਲਦਾ ਮੈਂ, ਬ੍ਰਾਂਡਡ ਕੁਆਲਿਟੀਆਂ ਜਿਹੜੀਆਂ ਐ ਪੈਕਿੰਗ ਸ਼ੈਕਿੰਗ ਕਰਕੇ ਸੂਰਤ ਤੋਂ ਆਉਂਦੀਆਂ ਨਾ, ਟੋਪ ਦੀਆਂ ਚੀਜ਼ਾਂ।
ਹਾਂਜੀ, ਟੌਪ ਦੀਆਂ ਚੀਜ਼ਾਂ।
ਆਹ ਦੇਖੋ ਕੰਮ ਦੇਖੋ ਕੀਤਾ ਹੋਇਆ, ਓਏ ਹੋਏ ਹੋਏ ਹੋਏ, ਪਿਓਰ ਬਰਬਰੀ ਦੇ ਉੱਪਰ।
ਹਾਂਜੀ
ਆਹ ਦੇਖੋ ਦੁਪੱਟਾ ਨਾਲ ਪੂਰਾ ਲੱਦਿਆ ਹੋਇਆ।
ਜੀ,
ਬਾਈ ਜੀ ਇਹੀ ਬਾਈ ਸੌ, ਇਹੀ ਪੱਚੀ ਸੌ, ਹਜ਼ਾਰ ਰੁਪਏ ਦਾ ਸੂਟ।
ਆਹ ਦੇਖੋ ਪਹਿਲਾਂ ਸੂਟ ਇੱਕ ਫੜ ਦੇਖ ਲਓ ਕਿੰਨੇ ਜਣਿਆਂ ਲਿਆ, ਇੱਕ ਸੂਟ ਪਿੱਛੇ ਦਸ ਜਾਣੀਆਂ ਬੀਬੀਆਂ ਪੈ ਗਈਆਂ।
ਆਹ ਦੇਖੋ ਸੂਟ,
ਇਹ ਪੰਜ ਹਜ਼ਾਰ ਦਾ ਸੂਟ ਆ।
ਆਪਾਂ ਆਪਣੀਆਂ ਭੈਣਾਂ ਨੂੰ ਵੱਡੀ ਆਫਰ 'ਚ ਦੇਣ ਲੱਗੇ ਆ ਐਦਾਂ ਦਾ ਬ੍ਰਾਂਡਡ ਸੂਟ।
ਹਾਂਜੀ
ਭਾਜੀ ਇੱਕ ਰੰਗ, ਦੋ ਰੰਗ, ਦਸ ਰੰਗ, ਜਿੰਨੇ ਮਰਜ਼ੀ ਰੰਗ ਲਓ, ਦੋ ਦੋ ਹਜ਼ਾਰ ਰੁਪਏ ਦਾ ਸੂਟ ਕਰਤਾ।
ਦੋ।
ਆ ਕੰਟਰਾਸਟ ਮੈਚਿੰਗ ਦੇਖੋ, ਬਿਲਕੁਲ ਬਿਊਟੀਫੁਲ ਆਰਟੀਕਲ।
ਹਾਂਜੀ।
ਉੱਪਰ ਦੇਖੋ ਪਫ ਦਾ ਕੰਮ ਕੀਤਾ ਹੈ, ਨਾਲ ਪੈਚ ਵਰਕ ਦਾ ਕੰਮ ਕੀਤਾ ਹੈ।
ਹਾਂਜੀ।
ਦੁਪੱਟਾ ਦੇਖੋ ਫੁੱਲ ਪਿਓਰ।
ਹਾਂਜੀ।
ਤੇਰਾਂ ਪਚਾਨਵੇਂ ਦਾ ਸੂਟ ਸੱਤ ਸੌ ਰੁਪਏ ਦਾ ਕਰਤਾ ਹੈ।
ਆਹ ਪਾਰਟੀ ਵੇਅਰ ਸੂਟ ਸੱਤ ਸੌ ਰੁਪਏ ਚ।
ਸੱਤ ਸੌ ਰੁਪਏ ਚ ਕਰਤਾ ਭਾਜੀ।
ਲਓ।
ਦੇਖੋ ਭਾਜੀ, ਹੈਵੀ ਡਰੈਸਾਂ ਪਲਾਜੋ ਦੇ ਨਾਲ, ਐਦਾਂ ਦੇ ਪੀਸ ਜਿਹੜੇ ਬਾਜ਼ਾਰਾਂ 'ਚ ਦੋ ਦੋ ਹਜ਼ਾਰ, ਪੱਚੀ ਪੱਚੀ ਸੌ ਹੈ ਨਾ, ਇੱਥੇ ਸੇਲ ਲਾਈ ਪਈ ਹੈ।
ਹਾਂਜੀ। ਹਾਂ।
ਗੱਲਾਂ ਨਹੀਂ ਕਰਦੇ ਵੱਡਾ ਫੇਰਾ।